ਸਥਾਨਕ ਕਸਬਾ ਭਿੰਡੀ ਸੈਦਾਂ ਦੇ ਨਾਲ ਲੱਗਦੇ ਸਰਹੱਦੀ ਪਿੰਡ ਭਿੰਡੀ ਔਲਖ ਗੁਰਦੁਆਰਾ ਦਮਦਮਾ ਸਾਹਿਬ ਚਰਨ ਛੋਹ ਪ੍ਰਾਪਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਭਿੰਡੀ ਔਲਖ ਵਿਖੇ ਸੱਚਖੰਡ ਵਾਸੀ ਸੰਤ ਬਾਬਾ ਹਜ਼ਾਰਾ ਸਿੰਘ ਜੀ, ਸੱਚਖੰਡ ਵਾਸੀ ਸੰਤ ਬਾਬਾ ਲੱਖਾ ਸਿੰਘ ਜੀ, ਸੰਤ ਮਹਾਂਪੁਰਸ਼ ਜਥੇਦਾਰ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ, ਗੁਰੂ ਕੇ ਬਾਗ ਵਾਲਿਆਂ ਅਤੇ ਇਲਾਕੇ ਦੀਆਂ ਸੰਗਤਾਂ, ਗੁਰਦੁਆਰਾ ਸਾਹਿਬ ਦੀ ਸਮੂਹ ਕਮੇਟੀ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਧਾਰਮਿਕ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਭੋਗ ਉਪਰੰਤ ਖੁੱਲ੍ਹੇ ਪੰਡਾਲ ਵਿੱਚ ਰਾਗੀ, ਢਾਡੀ, ਕਵੀਸ਼ਰੀ, ਕਥਾਵਾਚਕ ਸੰਤਾਂ ਮਹਾਂਪੁਰਸ਼ਾਂ ਵੱਲੋਂ ਗੁਰਬਾਣੀ ਦੇ ਰਸ ਭਿੰਨੇ ਕੀਰਤਨਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਸੰਤਾਂ ਮਹਾਂਪੁਰਸ਼ਾਂ ਵੱਲੋਂ ਆਏ ਹੋਏ ਰਾਗੀ, ਢਾਡੀ, ਕਵੀਸ਼ਰਾਂ, ਕਥਾਵਾਚਕਾਂ ਨੂੰ ਗੁਰੂ ਘਰ ਦੇ ਬਖਸ਼ਿਸ਼ ਸਿਰਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਯੂਥ ਕਲੱਬ ਭਿੰਡੀ ਔਲਖ ਵੱਲੋਂ 2 ਦਿਨ ਫ੍ਰੀ ਮੈਡੀਕਲ ਕੈਂਪ ਵੀ ਲਗਵਾਇਆ ਗਿਆ ਅਤੇ ਦੀਪ ਹਸਪਤਾਲ ਅਜਨਾਲਾ ਵੱਲੋਂ ਖੂਨਦਾਨ ਕੈਂਪ ਵੀ ਲਗਵਾਇਆ ਗਿਆ। ਇਸ ਮੌਕੇ ਸ਼ਾਮ ਪਹਿਲੇ ਦਿਨ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ, ਦੂਸਰੇ ਦਿਨ ਕੁਸ਼ਤੀ ਦੰਗਲ ਵੀ ਕਰਵਾਏ ਗਏ। ਇਸ ਮੌਕੇ ਸੰਗਤਾਂ ਲਈ ਚਾਹ, ਪਕੌੜੇ, ਛਬੀਲ, ਲੱਸੀ, ਆਈਸਕ੍ਰੀਮ ਅਤੇ ਹੋਰ ਕਈ ਪ੍ਰਕਾਰਾਂ ਦੇ ਲੰਗਰ ਲਗਾਏ ਗਏ। ਜੀ ਬਿਊਰੋ ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Bhindi Saidan.
ਆਕੜੀ ਸ਼ੈਤਾਨ ਵੀ ਪਾਤਸ਼ਾਹ ਜਾ ਸੋਹਣਾ ਜਿੰਨੇ ਦੁੱਖ ਪੁੱਛਿਆ ਬਗੈਰ ਕਿੰਨੇ।
ਗੋਲ ਦਮਾਲੇ।
ਕਈ ਵਾਰੀ ਤਾਂ ਮਾਰ ਮੁਕਾਂਦੇ ਤੇ ਅੱਜ ਵੀ ਜਿਉਂਦੇ ਨੇ। ਕਿੱਥੋਂ ਫੁੱਟ ਕੇ ਆਉਂਦੇ ਕਹਿੰਦੇ, ਕਿੱਥੋਂ ਲੰਗਰ ਲਾਉਂਦੇ ਨੇ। ਕਿੱਥੋਂ ਫੁੱਟ ਕੇ ਆਉਂਦੇ ਕਹਿੰਦੇ, ਕਿੱਥੋਂ ਲੰਗਰ ਲਾਉਂਦੇ ਨੇ। ਕਿੱਥੋਂ ਫੁੱਟ ਕੇ ਆਉਂਦੇ ਕਹਿੰਦੇ।
ਓ ਸਿੱਖੀ ਸਿੱਖ ਸਿੱਖਾਂ ਦੇ ਜੋ ਵੀ ਤਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ, ਤਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ।
ਬਾਜਾਂ ਵਾਲੇ ਦਾ ਸੱਪ ਕੁੰਡਲੀਆਂ ਜੂੜਾ ਏ, ਬਾਕੀ ਕਿਰਪਾ ਸਰੂਪ ਵਾਲੀ ਤੇ ਕਰਕੇ।
ਦਿਲ ਖਾਉਂਦਾ ਏ, ਬਾਕੀ ਕਿਰਪਾ ਸਰੂਪ ਵਾਲੀ ਤੇ।
ਹੋ ਤਾਜ ਬਾਜ ਤੇ ਰਾਜ ਤੀਰੀਆ ਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਤਿਗੁਰਾਂ ਦੀ ਕਿਰਪਾ ਨਾਲ ਸੰਗਤਾਂ ਵੱਲੋਂ ਛੇਵੇਂ ਪਾਤਸ਼ਾਹ ਗੁਰਦੁਆਰਾ ਦਮਦਮਾ ਸਾਹਿਬ ਭਿੰਡੀ ਔਲਖ ਵਿਖੇ ਦੋ ਰੋਜ਼ਾ ਜੋੜ ਮੇਲਾ ਸੀ, ਸਤਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਅੱਜ ਸੰਪੂਰਨਤਾਈ ਹੋਈ ਆ, ਜਿਸ ਵਿੱਚ ਦੇਸ਼ ਵਿਦੇਸ਼ ਤੋਂ ਜਿਹੜੇ ਪਿਆਰੇ ਇਸ ਗੁਰੂ ਘਰ ਦੇ ਉਹਨਾਂ ਸੇਵਾਵਾਂ ਨਿਭਾਈਆਂ ਨੇ। ਸ਼ੁਕਰ ਹੈ ਸੱਚੇ ਪਾਤਸ਼ਾਹ ਮਹਾਰਾਜ ਦਾ, ਜਿਹਨਾਂ ਦੀ ਕਿਰਪਾ ਦੇ ਨਾਲ ਇਹ ਜਿਹੜੇ ਸਮਾਗਮ ਆ ਸੰਪੂਰਨ ਹੋ ਰਹੇ ਆ। ਸੋ ਵਾਹਿਗੁਰੂ ਕਿਰਪਾ ਕਰੇ, ਅਗਲਾ ਸਮਾਂ ਸੁਹਾਵਣਾ ਆਵੇ। ਇਹੀ ਬੇਨਤੀ ਆ ਸਮੂਹ ਸੰਗਤਾਂ ਨੂੰ, ਇਹੀ ਮਨੋਰਥ ਆ ਸਮਾਗਮਾਂ ਦਾ, ਟੁੱਟੇ ਗੁਰੂ ਨਾਲ ਜੁੜ ਜਾਣ। ਜਿਹੜੇ ਅੰਮ੍ਰਿਤਧਾਰੀ ਨਹੀਂ ਹੋ, ਕੋਸ਼ਿਸ਼ ਕਰੋ ਅੰਮ੍ਰਿਤਧਾਰੀ ਹੋ, ਕੇਸਾਧਾਰੀ ਹੋ, ਇਹ ਤਾਂ ਹੀ ਆਪਣੇ ਸਮਾਗਮ ਮਨਾਏ ਰਾਸ ਆਉਣਗੇ। ਸੋ ਗੁਰੂ ਕਿਰਪਾ ਕਰੇ ਮਹਾਰਾਜ, ਸਮੂਹ ਦੀਆਂ ਸੇਵਾਵਾਂ ਨੂੰ ਭਾਗ ਲਾਵੇ। ਇਹਨਾਂ ਜੋੜ ਮੇਲਿਆਂ ਦੀ ਲੱਖ ਲੱਖ ਵਧਾਈ ਸਮੂਹ ਸੰਗਤਾਂ ਨੂੰ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਅਸੀਂ ਭਿੰਡੀਆਂ ਔਲਖਾਂ ਵਿਖੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਹਾਂ, ਜਿੱਥੇ 2 ਤੇ 3 ਭਾਦਰੋਂ ਨੂੰ ਬਹੁਤ ਵੱਡਾ ਜੋੜ ਮੇਲਾ ਜਿਹੜਾ ਉਹ ਕੀਤਾ ਜਾਂਦਾ ਆ ਤੇ ਇੱਥੋਂ ਦੇ ਬਾਬਾ ਮੁਖਵਿੰਦਰ ਸਿੰਘ ਜੀ ਮੁਖਾ ਜੀ ਦੀ ਅਗਵਾਈ ਦੇ ਵਿੱਚ ਕੀਤਾ ਜਾਂਦਾ। ਤੇ ਅੱਜ ਇੱਥੇ ਅਸੀਂ ਕੈਂਪ ਜਿਹੜਾ ਆ, ਫ੍ਰੀ ਮੈਡੀਕਲ ਕੈਂਪ ਲੱਗਾ ਆ ਯੂਥ ਕਲੱਬ ਭਿੰਡੀਆਂ ਔਲਖਾਂ ਵੱਲੋਂ। ਇਹ ਡਾਕਟਰ ਸਾਹਿਬ ਹੁਣਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਹਰ ਸਾਲ ਦੇ ਸਾਲ ਇੱਥੇ ਇਹ ਫ੍ਰੀ ਮੈਡੀਕਲ ਕੈਂਪ ਲਾ ਕੇ ਸੰਗਤਾਂ ਨੂੰ ਜਿਹੜੀਆਂ ਦਵਾਈਆਂ ਦਿੰਦੇ ਆ ਤੇ ਨਾਲ ਆਮ ਸੰਗਤਾਂ ਨੂੰ ਜਾਗਰੂਕ ਵੀ ਕਰਦੇ ਆ।
ਭਾਈ ਸਾਹਿਬ, ਇੱਕ ਜਿਵੇਂ ਤੁਸੀਂ ਦੇਖ ਰਹੇ ਹੋ, ਸਿਆਸਤ ਵਿੱਚ ਇੱਕ ਨਵਾਂ ਅਕਾਲੀ ਦਲ ਖੜਾ ਹੋਇਆ ਜੀ।
ਜੀ।
ਕਿਵੇਂ ਦੇਖਦੇ ਹੋ ਜੀ ਉਹਨੂੰ? ਅਕਾਲੀ ਦਲ ਸੁਖਬੀਰ ਬਾਦਲ ਤੇ ਅਕਾਲੀ ਦਲ ਭਾਈ ਹਰਪ੍ਰੀਤ ਸਿੰਘ ਜੀ ਜਿਹੜੇ, ਉਹ ਕਿਵੇਂ ਦੇਖਦੇ ਹੋ ਉਹਨਾਂ ਦੋਵਾਂ ਅਕਾਲੀ ਦਲ?
ਬਿਲਕੁਲ ਜੀ, ਜਿਹੜਾ ਅਕਾਲੀ ਦਲ ਬਣਿਆ ਆ, ਭਾਈ ਹਰਪ੍ਰੀਤ ਸਿੰਘ ਜੀ ਜਥੇਦਾਰ ਸਾਹਿਬ ਨੇ ਬਣਾਇਆ ਆ, ਬਹੁਤ ਵਧੀਆ ਗੱਲ ਆ। ਉਹ ਵੀ ਸਾਨੂੰ ਕੌਮ ਨੂੰ ਲੋੜ ਆ ਕਿ ਕੌਮ ਜਿਹੜੀ ਜਾਗਰਤ ਹੋਣੀ ਚਾਹੀਦੀ ਆ। ਸਭ ਤੋਂ ਪਹਿਲਾਂ ਅਕਾਲੀ ਦਲ ਜਿਹੜਾ ਸੀਗਾ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੇ ਨਾਲ ਸੀਗਾ, ਉਦੋਂ ਲੋਕ ਜਿਹੜੇ ਸੀਗੇ ਜਾਗਰਤ ਨਹੀਂ ਸੀਗੇ ਹੈਗੇ। ਹੁਣ ਜਿਉਂ-ਜਿਉਂ ਲੋਕ ਜਾਗਰਤ ਹੋ ਰਹੇ ਆ ਤੇ ਇਹ ਜਿਹੜੀ ਇਹ ਕੌਮ ਦੇ ਵਾਸਤੇ ਬੜੀ ਵਧੀਆ ਗੱਲ ਹੈ ਕਿ ਉਹ ਵੀ ਉਹਨਾਂ ਨੇ ਆਪਣਾ ਇੱਕ ਅਕਾਲੀ ਦਲ ਬਣਾਇਆ।
ਪਰ ਤੁਹਾਨੂੰ ਨਹੀਂ ਲੱਗਦਾ ਜੀ, ਜਿੱਦਾਂ ਕਿ ਵਾਰਸ ਪੰਜਾਬ ਦੀ ਜਥੇਬੰਦੀ ਹੋ ਗਈ, ਅਕਾਲੀ ਦਲ ਦੋ ਹੋ ਗਏ, ਸਿਮਰਨਜੀਤ ਸਿੰਘ ਮਾਨ ਹੋ ਗਿਆ, ਜਿਹੜਾ ਉਹ ਪੰਥ ਉਹ ਆਪਸ ਵਿੱਚ ਵੰਡਿਆ ਜਾਊਗਾ, ਉਹਦਾ ਨੁਕਸਾਨ ਨਹੀਂ ਹੋਊਗਾ ਤੁਹਾਨੂੰ?
ਬਿਲਕੁਲ ਜੀ, ਲੋਕਾਂ ਦੇ ਵਿੱਚ ਆਮ ਜਿਹੜੀ ਸਾਡੀ ਸਿੱਖ ਸੰਗਤ ਆ ਜਾਂ ਕ੍ਰਿਸਚਨ ਭਾਈਚਾਰਾ ਜਾਂ ਹਿੰਦੂ ਭਾਈਚਾਰਾ ਜਾਂ ਮੁਸਲਮ ਭਾਈਚਾਰਾ ਆ, ਜਿਹੜਾ ਨਾਲ ਤੁਸੀਂ ਸਵਾਲ ਕੀਤਾ ਆ ਕਿ ਸਿੱਖ ਜਿਹੜੇ ਆ ਇਹਦੇ ਨਾਲ ਵੰਡੇ ਜਾਣਗੇ, ਮੈਂ ਮਹਿਸੂਸ ਇਸ ਗੱਲ ਦਾ ਕਰਦਾ ਕਿ ਅਸੀਂ ਬਿਲਕੁਲ ਵੰਡੇ ਜਾਣ ਵਾਲੀ ਸਥਿਤੀ ਦੇ ਵਿੱਚ ਨਹੀਂ ਹੈਗੇ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਏਕਤਾ ਦੀ ਗੱਲ ਚੱਲ ਰਹੀ ਆ ਤੇ ਅਸੀਂ ਇਹ ਮੈਂ ਆਪ ਜੀ ਦੇ ਇਸ ਮਾਧਿਅਮ ਦੇ ਰਾਹੀਂ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੂੰਗਾ ਕਿ ਸਾਨੂੰ ਆਪਣੀਆਂ ਵੰਡੀਆਂ ਨੂੰ ਦੂਰ ਕਰਕੇ, ਰਾਜਨੀਤਿਕ ਸਥਿਤੀਆਂ ਨੂੰ ਜਿਹੜੇ ਵੰਡੇਰੇ ਨੇ, ਸਾਡੀਆਂ ਵੰਡਾਂ ਨੇ, ਉਹਨੂੰ ਦੂਰ ਕਰਕੇ ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਵਾਸਤੇ, ਇਸ ਆਪਣੀ ਸਾਡੀ ਧਰਤੀ ਨੂੰ ਬਚਾਉਣ ਵਾਸਤੇ ਤੇ ਨਸ਼ਿਆਂ ਦਾ ਜਿਹੜਾ ਇੱਥੇ ਛੇਵਾਂ ਦਰਿਆ ਵਗ ਰਿਹਾ ਆ, ਕੋਈ ਨਗਰ ਇਹੋ ਜਿਹਾ ਨਹੀਂ ਹੈਗਾ ਜਿਹੜੇ ਨਗਰ ਦੇ ਵਿੱਚ ਸਾਡਾ ਨੌਜਵਾਨ ਜਿਹੜਾ ਆ ਨਸ਼ਿਆਂ ਦੇ ਨਾਲ ਮੌਤ ਦੇ ਮੂੰਹ ਦੇ ਵਿੱਚ ਨਾ ਗਿਆ ਹੋਵੇ। ਉਹਨੂੰ ਅਸੀਂ ਠੱਲ ਪਾਈਏ ਤੇ ਉਹਨੂੰ ਠੱਲ ਤਾਂ ਹੀ ਪੈ ਸਕਦੀ ਆ ਕਿ ਜੇ ਅਸੀਂ ਸਾਰੇ ਜਿੰਨੇ ਵੀ ਆ ਅਕਾਲੀ ਦਲ, ਵੱਖੋ ਵੱਖਰੇ ਅਕਾਲੀ ਦਲ ਜਿਹੜੇ ਬਣੇ ਆ, ਇਹ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ।
ਜਿਹੜਾ 2027 ਦੀ ਚੋਣ ਆ ਰਹੀ ਹੈ, ਉਹਦੇ ਵਿੱਚ ਪਤਾ ਲੱਗਿਆ ਕਿ ਜਿਸ ਤਰ੍ਹਾਂ ਵਾਰਸ ਪੰਜਾਬ ਦੀ ਜਥੇਬੰਦੀ ਪਹਿਲਾਂ ਕਹਿੰਦੇ ਸੀ ਕਿ ਅਸੀਂ ਸਿਰਫ ਜਿਹੜੇ ਪੂਰਬ ਗੁਰਸਿੱਖ ਹੋਣਗੇ ਜਾਂ ਜਿਹੜੇ ਸਾਬਕਾ ਹੋਣਗੇ, ਉਹਨਾਂ ਨੂੰ ਅੱਗੇ ਲਿਆਵਾਂਗੇ। ਕੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬਾਕੀ ਧਰਮਾਂ ਦੇ ਲੋਕ ਨੇ, ਉਹਨਾਂ ਨੂੰ ਨਾਲ ਲਿਆ ਜਾਊਗਾ?
ਨਹੀਂ ਜੀ, ਬਿਲਕੁਲ ਬਿਲਕੁਲ। ਪੱਤਰਕਾਰ ਸਾਹਿਬ, ਜਿਹੜਾ ਤੁਸੀਂ ਇਹ ਸਵਾਲ ਕੀਤਾ ਹੈ, ਇੱਕ ਬੜਾ ਵੱਡਾ ਪ੍ਰੋਪੇਗੈਂਡਾ ਜਿਹੜਾ ਉਹ ਕੀਤਾ ਜਾ ਰਿਹਾ ਕਿ ਇਕੱਲੇ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਆ, ਉਹ ਇਕੱਲੇ ਸਿੱਖਾਂ ਨੂੰ ਅੱਗੇ ਲੈ ਕੇ ਆਊਗੀ। ਇਹ ਸਾਡੀ ਜਥੇਬੰਦੀ ਜਿਹੜੀ ਹੁਣ ਡੈਮੋਕ੍ਰੇਸੀ ਦੇ ਵਿੱਚ ਆ ਗਈ ਆ। ਸਾਰੇ ਸਾਡੇ ਪ੍ਰਧਾਨ ਸਾਹਿਬ ਜਿਹੜੇ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹ ਡੈਮੋਕ੍ਰੇਸੀ ਦੇ ਵਿੱਚ ਆ ਗਏ ਨੇ। ਜਿੱਥੇ ਆਪਾਂ ਪੰਥ ਦੀ ਗੱਲ ਕਰਨੀ ਆ, ਆਪਣੀ ਕੌਮ ਦੀ ਗੱਲ ਕਰਨੀ ਆ, ਉੱਥੇ ਅਸੀਂ ਦੂਸਰੇ ਭਾਈਚਾਰਿਆਂ ਨੂੰ ਨਾਲ ਲੈ ਕੇ, ਮੁਸਲਮ ਭਾਈਚਾਰੇ ਨੂੰ, ਈਸਾਈ ਭਾਈਚਾਰੇ ਨੂੰ ਨਾਲ ਲੈ ਕੇ, ਨਾਲ ਹਿੰਦੂ ਭਾਈਚਾਰੇ ਨੂੰ ਨਾਲ ਲੈ ਕੇ ਅਸੀਂ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਣਾਵਾਂਗੇ ਤੇ ਸਾਡੇ ਸਰਕਾਰ ਦੇ ਵਿੱਚ ਜਿਹੜੇ ਮੁੱਖ ਮੰਤਰੀ ਹੋਣਗੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਖਡੂਰ ਸਾਹਿਬ ਤੋਂ ਜਿਹੜੇ ਲੋਕ ਸਭਾ ਦੇ ਮੈਂਬਰ ਨੇ, ਉਹ ਸਾਡੇ ਚਿਹਰਾ ਹੋਣਗੇ।
ਇਹਨਾਂ ਨੂੰ ਟਿਕਟਾਂ ਵੀ ਦਿਓਗੇ ਬਾਕੀ ਧਰਮਾਂ ਦੇ ਲੋਕਾਂ ਨੂੰ?
ਬਿਲਕੁਲ ਜੀ, ਬਿਲਕੁਲ। ਸਾਰਿਆਂ ਨੂੰ, ਜਿਹੜੇ ਸਾਰਿਆਂ ਧਰਮਾਂ ਦੇ ਲੋਕ ਹੈਗੇ ਆ, ਬਾਕੀ ਜਿਹੜੇ ਸਾਡੇ ਨਾਲ ਆਉਂਦੇ ਆ, ਉਹਨਾਂ ਨੂੰ ਆਪਾਂ ਜ਼ਰੂਰ ਟਿਕਟਾਂ ਵੀ ਜਿਹੜੀਆਂ ਸਾਡੀ ਉਹ ਮੈਨੇਜਮੈਂਟ ਜਿਹੜੀ ਕਮੇਟੀ ਉਸ ਟਾਈਮ ਤੇ ਹੋਏਗੀ, ਉਹ ਜ਼ਰੂਰ ਆਪਾਂ ਟਿਕਟਾਂ ਵੀ ਉਹਨਾਂ ਨੂੰ ਦਿਆਂਗੇ।